ਓ ਓ ਓ ਓ
ਚੜ੍ਹ ਆਈਆਂ, ਚੜ੍ਹ ਗਾਰਦਾਂ ਪੁਲਿਸ ਦੀਆਂ ਆਈਆਂ, ਚੜ੍ਹ ਗਾਰਦਾਂ
ਆਈਆਂ ਚੜ ਪੁਲਿਸ ਦੀਆਂ ਆਈਆਂ, ਜੈਤੋ ਪਿੰਡ ਨੂੰ ਆਣ ਕੇ, ਆਣ ਕੇ ਤੁਰੇ ਜਾਂਦੇ ਸਿੰਘ ਸੂਰਮੇ ਹਿੱਕਾਂ ਤਾਣ ਕੇ।
ਘੇਰਾ ਪਾਇਆ ਜੈਤੋ ਆਣ ਆਣ ਤੁਰੇ ਜਾਂਦੇ ਸਿੰਘ ਸੂਰਮੇ ਹੋ ਹਿੱਕਾ। ਸ਼ਾਂਤ ਮਹੀਰ ਕੇ ਲੜਨੀ ਲੜ,
ਲੜਾਈ ਮਈ ਰਹਿ ਕੇ ਲੜ ਨੀ ਲੜਾਈ,
ਸ਼ਾਂਤ ਮਹੀਰ ਜਿੱਤ ਹੋਣੀ ਖਾਲਸੇ ਸੱਚ ਦੀ, ਸੱਚ
ਖਾਲਸਾ ਦੀ ਦੀ ਸੱਚ ਦੀ ਧਾਰ ਦੇ ਉੱਤੇ ਸਿੱਖੀ ਨੱਚਦੀ।
ਖੰਡੇ ਵਾਲੀ ਧਾਰ ਹੋ ਸਿੱਖੀ ਨੱਚਦੀ।
ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਦੇ ਲਾਲ ਅੱਗੇ ਨੂੰ ਵਧਦੇ ਜਾਂਦੇ ਆ। ਉਹਨਾਂ ਦੇ ਉਹ ਨਰਾਨੀ ਜੇ ਮੁਖੜੇ ਜਦੋਂ ਅੱਗੇ ਗਾਰਦਾਂ ਵੇਖੀਆਂ, ਪੁਲਿਸ ਵੇਖੀ, ਉਹ ਦਗ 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 ਦਗਣੇ ਹੋਰ ਭਖਣੇ ਸ਼ੁਰੂ ਹੋ ਗਏ। ਮਾਨੋ ਆ ਜਿਹੜੇ ਉਹਨਾਂ ਦੀਆਂ ਗੱਲਾਂ, ਇਹਨਾਂ ਦੇ ਵਿੱਚੋਂ ਐ ਚੋ ਚੋ ਕੇ ਖੂਨ ਪੈਂਦਾ ਹੋਵੇ, ਐਸੇ ਜਲਾਲ ਚੜੇ ਹੋਏ ਆ।
ਹਾਏ ਹਾਏ, ਹਾਂ
ਤੇ ਉਧਰ ਕਾੜ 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 ਗੋਲੀ ਚੱਲਣ ਲੱਗ ਗਈ ਆ।
ਕਾੜ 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 ਗੋਲੀ ਜੈਤੋ ਚੱਲ, ਕਾੜ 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 ਗੋਲੀ
ਚੱਲਦੀ ਕਾੜ ਜੈਤੋ ਚੱਲਦੀ, ਗੱਲਾਂ ਤੁਰੀਆਂ ਦੀਆਂ ਜੀ ਦੀਆਂ, ਮਰ ਸੂਰਮੇ ਸ਼ਹੀਦੀਆਂ।
ਘਰ ਘਰ ਗੱਲਾਂ ਜਾਂਦੀਆਂ ਜੀਦੀਆਂ ਹੋ ਰਹੇ ਅਮਰ ਹੋ ਬਾਸ਼ ਬਾਣ ਕੇਸਰੀ ਕਾਲੇ ਦਸਤਾਰੇ, ਚੋਲੇ ਕੇਸਰੀ ਬਾਣੇ ਕੇਸਰੀ ਕਾਲੇ,
ਕਾਲੇ ਦਸਤਾਰੇ,
ਚੋਲੇ ਕੇਸਰੀ
ਕਾਲੇ ਦਸਤਾਰੇ, ਚਿਹਰਿਆਂ ਉੱਤੇ ਲਾਲੀਆਂ
ਉਹ ਗਿੱਠ ਗਿੱਠ ਚਿਹਰਿਆਂ ਉੱਤੇ ਲਾਲ ਲਾਲੀ ਗੱਜ ਕੇ ਜੈਕਾਰੇ ਸੀ ਅਕਾਲੀਆਂ।
ਲਾਲੀਆਂ, ਕਾਲੇ ਛੱਡ ਤੇ
ਗੱਜ ਗੱਜ ਕਰ ਗਿਆ ਵਾ, ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਇਆ ਅਫਸਰ ਹੈ
ਸਰਕਾਰੀ, ਅਫਸਰ ਹੈ ਸਰਕਾਰੀ, ਖਾਲਸਾ ਜੀ ਖੜ ਕੇ, ਖੜ ਕੇ,
ਆਇਆ ਕਹਿੰਦਾ ਸੁਣੋ ਮੋੜ ਜਾਓ
ਪਿੱਛੇ ਵੱਲ ਨੂੰ, ਕਰਕੇ।
ਉਹ ਹੱਲਾ
ਅੱਗੋਂ ਗੱਜ ਕੇ, ਅੱਗੋਂ ਗੱਜ ਕੇ ਜਥੇਦਾਰ ਬੋਲਿਆ, ਗੰਗ ਸਰ ਅਸੀਂ ਪਹੁੰਚਣਾ ਹਾਕਮਾ, ਹਾਕਮਾ, ਕਰਨਾ ਹੈ ਤੇਰੇ ਰਾਜ ਦਾ, ਕਰਨਾ ਹੈ ਤੇਰੇ ਰਾਜ ਦਾ ਛੇਤੀ ਖਾਤਮਾ।
ਅੱਗੋਂ ਗੱਜ ਕੇ ਜਥੇਦਾਰ ਬੋਲਿਆ, ਅੱਗੋਂ ਗੱਜ ਕੇ ਜਥੇਦਾਰ
ਦਾਰ ਬੋਲਿਆ,
ਅੱਗੋਂ ਗੱਜ ਕੇ ਜਥੇਦਾਰ
ਬੋਲਿਆ, ਕੇ ਜਥੇਦਾਰ ਬੋਲਿਆ,
ਅੱਗੋਂ ਗੱਜ ਕੇ ਗੰਗ ਸਰ ਅਸੀਂ ਪਹੁੰਚਣਾ,
ਹਾਕਮਾ, ਹਾਕਮਾ,
ਕਰਨਾ ਹੈ
ਤੇਰੇ ਰਾਜ ਦਾ ਖਾਤਮਾ।
ਉਹ ਛੇਤੀ ਐਨੀ ਆਖ ਕੇ
ਅਗਾਂਹ ਨੂੰ ਤੁਰ ਪਏ, ਆਖ ਕੇ ਅਗਾਂਹ ਨੂੰ ਤੁਰ ਪਏ, ਵਾਹਿਗੁਰੂ ਦਾ ਕਰ ਦੇ, ਕਰ ਦੇ,
ਐਨੀ ਸਿਮਰਨ
ਲੜੇ ਉੱਥੋਂ ਹੋਰ
ਸਿੱਧਕੀ ਘਰ ਦੇ। ਜਥਾ ਵੇਖਿਆ ਨੇੜ ਨੂੰ ਆਉਂਦਾ,
ਜਥਾ ਵੇਖਿਆ ਨੇੜ ਨੂੰ
ਆਉਂਦਾ, ਜਥਾ ਵੇਖਿਆ ਨੇੜ ਨੂੰ ਆਉਂਦਾ,
ਹਾਕਮਾਂ ਦੇ ਚਲਾਈਆਂ ਗੋਲੀਆਂ ਗੋਲੀਆਂ ਜੈਤੋ ਵਿੱਚ ਖੇਡੀਆਂ ਗਈਆਂ ਹੋ
ਗੋਲੀਆਂ ਯਾ ਖੂਨੀ ਹੋਲੀਆਂ।
ਬਾਈ ਸਾਲ ਦੀ ਸਿਦਕਵਾਨ ਬੀਬੀ ਤੁਰੀ ਜਾਂਦੀ ਗੰਗੀ ਸਾਰੀ ਨੂੰ ਹਾਲੀ ਵੇ, ਕੁਛੜ ਹੈ ਉਹਨੇ ਚੁੱਕਿਆ ਨੰਨਾ ਲਾਲ ਵੇ। ਬਾਈ ਸਾਲ
ਸਾਲ ਦੀ ਸਿੱਧਕ ਬਾਨ ਬੀਬੀ, ਬਾਈ ਸਾਲ ਦੀ ਸਿੱਧਕ ਬਾਨ ਬੀਬੀ, ਗੰਗ ਸਰ ਨੂੰ ਹਾਲ ਵੇ, ਹਾਲ ਵੇ, ਕੁਛੜ ਹੈ ਉਹਨੇ ਚੁੱਕਿਆ ਲਾਲ ਵੇ।
ਬਾਈ ਤੁਰੀ ਜਾਂਦੀ ਗੰਗ ਨੰਨਾ।
ਬਾਈਆਂ ਸਾਲਾਂ ਦੀ ਉਮਰ ਹੈ ਬੀਬੀ ਬਲਵੀਰ ਕੌਰ ਦੀ। ਔਰ ਸੰਗਤ ਜੀ, ਉਹਦੇ ਜਿਹੜਾ ਗੋਦ ਦੇ ਵਿੱਚ ਚੁੱਕਿਆ ਹੋਇਆ ਬੱਚਾ ਉਹ ਸਾਲ ਦਾ ਵੀ ਨਹੀਂ, ਉਹਨੂੰ ਹਿੱਕ ਨਾਲ ਲਾਇਆ ਹੋਇਆ ਨਾ, ਤੇ ਬੀਬੀ ਬਲਵੀਰ ਕੌਰ ਸਿੰਘਾਂ ਨਾਲੋਂ ਵੀ ਅੱਗੇ ਨੂੰ ਅੱਗੇ ਨੂੰ ਅੱਗੇ ਨੂੰ ਵੱਧਦੀ ਜਾਂਦੀ। ਜਿਹੜੀ ਵੀ ਗੋਲੀ ਆਉਂਦੀ ਏ ਨਾ, ਉਹ ਮਿਸ ਨਹੀਂ ਜਾਂਦੀ, ਉਹ ਵੱਜਦੀ ਏ। ਤੁਹਾਡੇ ਬਜ਼ੁਰਗ, ਸਾਡੇ ਬਜ਼ੁਰਗ, ਸਾਰਿਆਂ ਦੇ ਚੜ੍ਹਦੀਆਂ ਜਵਾਨੀਆਂ ਨੇ। ਬਜ਼ੁਰਗ ਹੋਏ ਨੇ ਉਹ ਸਮਝੋ ਅੱਜ ਨੇ, ਉਦੋਂ ਤਾਂ ਚੜ੍ਹਦੀਆਂ ਜਵਾਨੀਆਂ ਵਾਲੇ ਛੋਟੇ ਛੋਟੇ ਭਚੰਗੀ ਵੀ ਨੇ। ਜਿਵੇਂ ਅੱਜ ਵੀ ਇਕੱਠ ਵਿੱਚ ਛੋਟੇ ਬੱਚੇ, ਵੱਡੇ ਬੱਚੇ, ਬੀਬੀਆਂ, ਵੀਰ, ਹਰ ਤਰ੍ਹਾਂ ਦੀ ਸੰਗਤ ਹੈ, ਏਦਾਂ ਹੀ ਹੈ। ਉਹ ਜਦੋਂ ਅੱਗੇ ਨੂੰ ਵਧੀ ਨਾ, ਗੋਲੀ ਵੱਜੀ ਉਹਦੇ ਪਤੀ ਦੇ ਵੱਜੀ ਪਹਿਲਾਂ ਆ ਕੇ।
ਦਿਲ ਤੇ ਗੋਲੀ ਵੱਜੀ, ਆਰ ਪਾਰ ਹੋ ਗਈ। ਗੱਜ ਕੇ ਫਤਿਹ ਗਜਾਉਂਦਾ, ਜਕਾਰਾ ਗਜਾਉਂਦਾ, ਹਿੱਕ ਵਿੱਚ ਗੋਲੀ ਖਾ ਕੇ ਪਿੱਛੇ ਨੂੰ ਨਹੀਂ ਡਿੱਗਿਆ, ਮੋਹਰ ਨੂੰ ਜਾ ਕੇ ਡਿੱਗਿਆ। ਡਿੱਗਦਾ ਸਿੱਧਾ ਹੋ ਗਿਆ। ਆਪਣੇ ਪਤੀ ਕੋਲੋਂ ਬਲਵੀਰ ਕੌਰ ਲੰਘਣ ਲੱਗੀ ਆ, ਇਹਦੀ ਲੱਤ ਵਿੱਚ ਗੋਲੀ ਵੱਜ ਗਈ। ਜਦੋਂ ਲੱਤ ਵਿੱਚ ਗੋਲੀ ਵੱਜੀ ਨਾ, ਉਹ ਲੰਗੜਾਉਂਦੀ ਲੱਤ ਨਾਲ ਵੀ ਤੁਰਿਆ ਨਹੀਂ ਜਾ ਰਿਹਾ, ਲੱਤ ਟੁੱਟ ਗਈ, ਲਹੂ ਚੋਂਦਾ। ਉਹ ਲੰਗੜਾਉਂਦੀ ਲੱਤ ਨਾਲ ਵੀ ਐ ਘੜੀਸ ਕੇ ਅੱਗੇ ਨੂੰ ਤੁਰੀ। ਉਹ ਅਕਾਲੀਓ, ਉਹ ਕਿਹਨਾਂ ਦੇ ਵਾਰਸ ਆ ਅਸੀਂ? ਸਾਡੀਆਂ ਇਦਾਂ ਦੀਆਂ ਮਾਵਾਂ ਤੇ ਇਦਾਂ ਦੇ ਬਜ਼ੁਰਗ ਜਿਹੜੇ ਆ ਸਿੱਧੇ ਹਿੱਕਾਂ ਵਿੱਚ ਵੱਜ ਵੱਜ ਕੇ ਗੋਲੀਆਂ ਖਾਂਦੇ ਨੇ, ਉਹਨਾਂ ਦੇ ਵਾਰਸੋਂ ਤੁਸੀਂ। ਸੋਚੋ, ਅੱਜ ਦੁੱਕੀ ਦਾ ਬੰਦਾ ਸਾਨੂੰ ਮੋਢੇ ਮਾਰ ਕੇ ਲੰਘ ਜੂ, ਇਹ ਸੋਚਣਾ ਪੈਣਾ। ਅਕਾਲ ਪੁਰਖ ਵਾਹਿਗੁਰੂ ਨੇ ਕੁਝ ਨਹੀਂ ਲੁਕੋਇਆ। ਤਕੜੇ ਹੋਣ ਦੀ ਲੋੜ ਆ, ਜਜ਼ਬਾ ਰੱਖਣ ਦੀ ਲੋੜ ਆ। ਉਹ ਜਜ਼ਬਾ ਤੇ ਲੈ ਕੇ ਆਓ, ਗੱਲਾਂ ਬਾਤਾਂ ਨਾਲ ਜਜ਼ਬੇ ਨਹੀਂ ਆਉਂਦੇ।
ਹਾਂ
ਤੇ ਕੁਰਬਾਨੀ ਬਿਨ ਕੋਈ ਵੀ ਧਰਮ ਰਹਿੰਦਾ ਹੀ ਨਹੀਂ।
ਹਾਂ,
ਕੁਰਬਾਨੀ ਤੋਂ ਬਿਨ ਅਸੀਂ ਉੱਤੇ ਕਿਤੇ ਜਾ ਹੀ ਨਹੀਂ ਸਕਦੇ।
ਸੱਚ
ਜਦੋਂ ਤੋਂ ਅਸੀਂ ਬਹੁਤੇ ਜਦੋਂ ਪਿੱਛੇ ਵੀ ਰਾਜ ਭੋਗੇ ਨਾ, ਅਸੀਂ ਰਾਜ ਭੋਗ ਕੇ ਹੱਡ ਸੁਖਾਲੇ ਜੇ ਕਰ ਲਏ, ਅਸੀਂ ਪਿੱਛੇ ਨੂੰ ਗਏ ਆ। ਉਦੋਂ ਫਿਰ ਲੋਕੀ ਕਈ ਉਹ ਵੀ ਆਉਂਦੇ ਜਿਹੜੇ ਬਿਜ਼ਨਸਮੈਨ ਹੀ ਹੁੰਦੇ ਨਿਰੇ ਪੁਰੇ, ਧਰਮੀ ਨਹੀਂ। ਤੇ ਜਦੋਂ ਰਾਜ ਨਹੀਂ ਰਹਿੰਦੇ, ਉਹ ਲੱਭਦੇ ਵੀ ਨਹੀਂ। ਕੋਈ ਹੰਨੇ ਨੂੰ ਭੱਜਦਾ ਤੇ ਕੋਈ ਬੰਨੇ ਨੂੰ। ਉਦੋਂ ਫਿਰ ਅਣਖੀ ਪੁੱਤ ਮਾਵਾਂ ਦੇ ਉਹੀ ਪੱਲੇ ਰਹਿੰਦੇ ਆ ਜਿਹੜੇ ਸਿਰ ਧੜ ਦੀ ਬਾਜ਼ੀ ਲਾਉਂਦੇ ਆ। ਜੋ ਹੋਤੇ ਹੈ ਸੱਚੇ ਦੇਸ਼ ਭਗਤ वो ना उम्मीद नहीं होते, जो लोग कौम का बुरा करें वो काबिले दीद।
ਹਾਂ ਹੋਤੇ ਹਾਂ ਨਹੀਂ ਹੋਤੇ।
ये दर्द वतन के जज्बे हैं जो कभी खरीद बेदर्क कहता हूं वो देश है मुर्दों का और जिसमें पैदा शहीद नहीं होते।
ਸੱਚ ਨਹੀਂ ਹੋਤੇ। ਆਹ ਸੱਚ ਹਾਂ
ਉਹ ਮਰਦ ਨਹੀਂ ਹੁੰਦੇ, ਮੁਰਦੇ ਹੁੰਦੇ ਆ ਜਿਹੜੇ ਮਰਨੇ ਤੋਂ ਡਰਦੇ ਆ। ਜਿਹੜੇ ਮਰਨੇ ਤੋਂ ਨਹੀਂ ਡਰਦੇ, ਉਹ ਮਰ ਕੇ ਵੀ ਨਹੀਂ ਮਰਦੇ।
ਹਾਂ
ਬੀਬੀ ਬਲਬੀਰ ਕੌਰ ਉਹਨਾਂ ਵੇਖੀ ਤੇ ਰੁਕਦੀ ਨਹੀਂ। ਦੂਜੀ ਗੋਲੀ ਉਹ ਨੰਨੇ ਲਾਲ ਦੇ ਵੱਜੀ, ਨਿੱਕੇ ਜਿਹੇ ਪੁੱਤ ਦੇ ਦੂਜੀ ਗੋਲੀ ਆ ਕੇ ਵੱਜ ਗਈ। ਪੁੱਤ ਸ਼ਹੀਦ ਹੋ ਗਿਆ, ਪੁੱਤ ਸ਼ਹੀਦੀ ਪਾ ਗਿਆ। ਆਪਣੀ ਲੱਤ ਜ਼ਖਮੀ ਆ, ਜਿੱਥੇ ਉਹਦਾ ਪਤੀ ਸੀ ਪਿਆ ਨਾ, ਇਹ ਪਤੀ ਦੀ ਛਾਤੀ ਤੇ ਪੁੱਤ ਰੱਖ ਦਿੱਤਾ। ਪਤੀ ਦੀ ਲਾਸ਼ ਤੇ ਉਹਦੀ ਛਾਤੀ ਤੇ ਸ਼ਹੀਦ ਹੋਇਆ ਪਤੀ ਪਿਆ, ਉਹਦੀ ਛਾਤੀ ਤੇ ਉਹਦੇ ਪੁੱਤ ਦੀ, ਨਿੱਕੇ ਜਿਹੇ ਨੰਨੇ ਜਿਹੇ ਸ਼ਹੀਦ ਦੀ ਲਾਸ਼ ਰੱਖ ਦਿੱਤੀ, ਅੱਗੇ ਨੂੰ ਤੁਰ ਪਈ। ਗੋਲੀ ਆਈ ਬਲਵੀਰ ਕੌਰ ਦੇ ਵੱਜੀ, ਪਰ ਉਹ ਤੋਂ ਪਹਿਲਾਂ ਨਾ ਉਹਨੇ ਇੱਕ ਗੱਲ ਕਹੀ, ਉਹ ਸਾਨੂੰ ਵੀ ਸਾਰਿਆਂ ਨੂੰ ਪੱਲੇ ਬੰਨ ਲੈਣੀ ਚਾਹੀਦੀ ਆ। ਕਿਹੜੀ? ਛੀਣੀ ਮਾਂ ਦਾ ਪੁੱਤ ਪਾ ਗਿਆ ਸ਼ਹੀਦੀ, ਅੰਮੜੀ ਨੇ ਕਰ ਜਿਗਰਾ ਸਹਾਰਿਆ। ਕਿਆ ਪਤਾ ਕੀ ਕਹਿੰਦੀ, ਬਾਬਾ ਫਤਿਹ ਸਿੰਘ ਤੋਂ ਮੈਂ ਪੁੱਤ ਵਾਰਿਆ। ਬਾਬਾ ਫਤਿਹ ਸਿੰਘ ਜੀ, ਇਹ ਨਿੱਕਾ ਜਿਹਾ ਲਾਲ ਤੇਰੀ ਭੇਟ ਚਾੜ ਦਿੱਤਾ ਈ।
ਛੇਣੀ ਮਾਂ ਦਾ ਪੁੱਤ ਪਾ ਗਿਆ ਸ਼ਹੀਦੀ, ਛੀਣੀ ਮਾਂ ਦਾ ਪਾ ਗਿਆ ਸ਼ਹੀਦੀ, ਛੀਣੀ ਮਾਂ ਦਾ ਪੁੱਤ
ਛੀਣੀ ਮਾਂ ਦਾ ਪੁੱਤ ਪਾ ਗਿਆ ਸ਼ਹੀਦ, ਪਾ ਗਿਆ ਸ਼ਹੀਦੀ।
ਅੰਮੜੀ ਨੇ ਕਰ ਜਿਗਰਾ,
ਜਿਗਰਾ ਸਹਾਰਿਆ ਸਹਾਰਿਆ, ਕਹਿੰਦੀ ਬਾਬਾ
ਆ ਆ
ਬਾਬਾ ਫਤਿਹ ਸਿੰਘ ਤੋਂ ਮੈਂ
ਫਤਿਹ ਸਿੰਘ ਤੋਂ ਮੈਂ ਪੁੱਤ ਵਾਰਿਆ।
ਸਾਲਾ ਕੋਈ ਖਰਾ ਜਿਹਾ।
ਮੋਰਾਂ ਵਾਲੀਆ, ਮੋਰਾਂ ਵਾਲੀਆ ਜੈਤੋਂ ਦਾ ਸਾਕਾ, ਜਿੱਥੇ ਖੂਨ ਖਾਲਸੇ ਦਾ ਡੁੱਲਿਆ ਡੁੱਲਿਆ, ਸਦੀਆਂ ਆਬਾਦ ਵੀ ਨਹੀਂ ਜਾਣਾ ਭੁੱਲਿਆ। ਸਦੀਆਂ
ਮੋਰਾਂ ਵਾਲੀਆ ਜੈਤੋਂ ਦਾ ਸਾਕਾ ਵੇ,
ਮੋਰਾਂ ਵਾਲੀਆ ਓ ਓ
ਮੋਰਾਂ ਵਾਲੀਆ ਜੈਤੋਂ ਦਾ ਸਾਕਾ, ਮੋਰਾਂ
ਸਦੀਆਂ ਦੇ ਬਾਅਦ ਵੀ ਨਹੀਂ ਜਾਣਾ
ਭੁੱਲਿਆ ਹੋ ਜਾਣਾ ਭੁੱਲਿਆ
ਉਹ ਜਿੱਥੇ ਖੂਨ ਖਾਲਸੇ ਦਾ ਆ ਕੇ ਡੁੱਲਿਆ।
ਡੁੱਲਿਆ।
ਵੀਰੋ ਬਹੁਤ ਕੁਝ ਏ, ਜਿਵੇਂ ਨਨਕਾਣਾ ਸਾਹਿਬ ਚੋਂ ਖੋਪੜੀਆਂ ਲੱਭਦੀਆਂ ਰਹੀਆਂ ਮੁੜ ਕੇ ਸਿੱਖਾਂ ਦੀਆਂ, ਇੱਥੇ ਵੀ ਆਲੇ ਦੁਆਲੇ ਦੂਰ ਤੱਕ ਕਈ ਦਿਨ ਲਾਸ਼ਾਂ ਲੱਭਦੀਆਂ ਰਹੀਆਂ, ਪਰ ਉਹ ਡੋਲੇ ਨਹੀਂ, ਥਿੜਕੇ ਨਹੀਂ। ਸਮਾਂ ਰਫ਼ਤਾਰ ਨਾਲ ਜਾ ਰਿਹਾ ਬੇਅੰਤ। ਸਰੀਰ ਪਹੁੰਚੇ ਪਹੁੰਚ ਰਹੇ ਨੇ। ਮਹਾਰਾਜ ਮਿਹਰਾਂ ਕਰਨ। ਆਓ ਜੋ ਅਗਲਾ ਪ੍ਰੋਗਰਾਮ ਉਹ ਗੁਰਮੁਖ ਪਿਆਰਿਆਂ ਦੇ ਕੋਲੋਂ ਸੁਣੋ। ਮਹਾਰਾਜ ਮਿਹਰਾਂ ਕਰੇ। ਇੱਕੋ ਹੀ ਬੇਨਤੀ, ਉਦਾਂ ਦੇ ਬਣੀਏ ਜਿੱਦਾਂ ਦੇ ਅਕਾਲੀ ਹੋਣੇ ਚਾਹੀਦੇ ਆ, ਕਲਗੀਆਂ ਵਾਲੇ ਦੇ ਪੁੱਤ ਬਣੀਏ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ। ਕੋਈ ਵੀ ਇੱਕ ਚੇਤੇ ਰੱਖਿਓ, ਘਾਟਾ ਹੀ ਨਹੀਂ ਰਹਿੰਦਾ, ਵੱਡੀਆਂ ਬਰਕਤਾਂ ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਨੇ।
ਸੱਚ। ਹਾਂ,
ਤੁਸੀਂ ਹੋ ਉਹਨਾਂ ਦੇ ਵਾਰਸੋਂ, ਆਪਣੇ ਵੱਡਿਆਂ ਦੇ ਇਤਿਹਾਸ ਨੂੰ, ਸ਼ਾਨਾਂ ਮੱਤੇ ਇਤਿਹਾਸ ਨੂੰ ਪਹਿਚਾਣੀਏ। ਚੜ੍ਹਦੀ ਕਲਾ ਉਹ ਕਲਗੀਆਂ ਵਾਲੇ ਨੇ ਕਰਨੀ ਕਰਨੀ, ਤੇ ਵੀ ਚੇਤੇ ਰੱਖਿਓ, ਇਹ ਪੰਥ ਦੇ ਨਿਸ਼ਾਨ ਦੁਨੀਆ ਤੇ ਝੂਲਣੇ ਹੀ ਝੂਲਣੇ ਆ।
ਸੱਚ।
ਇਹ ਕੋਈ ਮਾਂ ਦਾ ਪੁੱਤ ਰੋਕ ਹੀ ਨਹੀਂ ਸਕਦਾ, ਜਿਹੜਾ ਮਰਜ਼ੀ ਬਣਿਆ ਫਿਰੇ, ਇਹ ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ।
ਆਹਾ,
ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸਾ,
ਹੁਣ ਖਾਲਸਾ
ਹੋਣੀ ਪੰਜ ਕੱਕਿਆਂ 'ਚ ਸਜੀ ਸਾਰੀ ਦੁਨੀਆ ਏ।
ਦੁਨੀਆ ਦਾ ਇੱਕੋ ਪ੍ਰਧਾਨ ਹੋਣਾ ਖਾਲਸਾ।
ਖਾਲਸਾ।
ਓਏ ਐਵੇਂ ਲੰਡੀ ਬੁੱਚੀ ਦੀਆਂ ਦਾਬਿਆਂ ਤੋਂ ਦਬਿਓ ਨਾ,
ਹਾਂ
ਹਵਾ ਜਾਈਏ ਹਾਲੇ
ਓ ਕੋਈ ਦੁੱਕੀ ਦੇ ਭੰਡ ਜਦੋਂ ਡਰ ਜਾਓਗੇ। ਓਏ ਐਵੇਂ ਲੰਡੀ ਬੁੱਚੀ ਦੀਆਂ ਦਾਬਿਆਂ ਤੋਂ ਦਬਿਓ ਨਾ।
ਆਹ ਦਬਿਓ ਨਾ, ਹਵਾ ਜਾਈਏ ਹਾਲੇ ਤਾਂ ਤੂਫਾਨ ਹੋਣਾ ਖਾਲਸਾ।
ਖਾਲਸਾ ਜੀ
ਹਾਲੇ ਸ਼ੁਰੂਆਤੀ ਦਿਨ ਚੱਲਦੇ ਨੇ,
ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ, ਕਹਿੰਦਾ ਮੋਰਾਂ ਵਾਲੀਆ
ਜਵਾਨ ਹੋਣਾ ਖਾਲਸਾ।
ਉਹ ਛਿਆਨਵੇਂ ਕਰੋੜ ਖਾਲਸਾ। ਔਰ ਉਹ ਚੀਨਾ ਚੀਨ ਮਚੀਨ ਮਰਨੇ ਉਹ ਵੀ ਗਿਣਿਆ, ਉਹ ਚੀਨੀਆਂ ਨੇ ਕਿਰਪਾਨਾਂ ਵੀ ਬਣਾ ਲੀਆਂ, ਚਾਈਨਾ ਦੀਆਂ ਮਿਲਦੀਆਂ, ਇਹ ਵੀ ਕੋਈ ਪਤਾ ਨਹੀਂ ਪਾਣੇ ਵੀ ਸਮਾ ਕੇ ਰੱਖੇ ਹੋਣ ਕਸ਼ਹਿਰੇ ਵੀ, ਮੁੜ ਕੇ ਉਹਨਾਂ ਦੀਆਂ ਮਿੰਨਤਾਂ ਨਾ ਕਰਨੀਆਂ ਪੈਣ, ਹੁਣੀ ਤਿਆਰ ਹੋ ਜਾਓ, ਬਣੋ ਉਹੋ ਜਿਹੇ ਜਿਹੋ ਜਿਹੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਬਣਾਇਆ। ਮਲੂਕਾ ਸਾਹਿਬ ਸਿਕੰਦਰ ਸਿੰਘ ਜੀ, ਸਤਿਕਾਰਯੋਗ ਦਲਜੀਤ ਸਿੰਘ ਜੀ ਚੀਮਾ, ਉਹ ਵੀ ਹੋਰ ਬੇਅੰਤ ਵੀਰੇ ਪਹੁੰਚੇ ਨੇ। ਬੇਅੰਤ ਪਿਆਰ ਸਤਿਕਾਰ, ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਹੋਵੇ, ਤਕੜੇ ਹੋਵੋ। ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ।
ਹਾਂ,
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਦਾ ਹੀ ਅੰਗ ਸੰਗ ਨੇ ਆਪਣੇ ਪੰਥ ਦੇ। ਇਹ ਹੋਣਾ ਹੀ ਹੋਣਾ, ਅੱਜ ਹੋ ਜਾਏ ਕੱਲ ਹੋ ਜਾਏ, ਦੁਨੀਆ ਤੇ ਖਾਲਸੇ ਦਾ ਰਾਜ ਆਉਣਾ ਹੀ ਆਉਣਾ।
ਸੱਚ।
ਬਹੁਤ ਧੰਨਵਾਦ ਸਾਊਂਡ ਵਾਲੇ, ਮੀਡੀਆ ਵਾਲੇ ਵੀਰਾਂ ਦਾ, ਸਭ ਦਾ, ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਾਹਿਬ ਜਿੰਨੇ ਵੀ ਹੁਣ ਮੈਂ ਨਾਂ ਲੈਣ ਲੱਗਾ ਉਹ ਵੀ ਸਮਾਂ ਬਹੁਤ ਵੱਡੀਆਂ ਲਿਸਟਾਂ ਨੇ, ਸਾਰਿਆਂ ਦੇ ਹੀ ਸਮੁੱਚੇ ਤੌਰ ਤੇ ਧੰਨਵਾਦ। ਤੁਹਾਡੀ ਤੰਦਰੁਸਤੀ, ਚੜ੍ਹਦੀ ਕਲਾ, ਉਹਨਾਂ ਸ਼ਹੀਦਾਂ ਦੀਆਂ ਅਸੀਸਾਂ ਪੰਥ ਨਾਲ ਰਹਿਣ, ਉਹਨਾਂ ਦੇ ਚਰਨਾਂ 'ਚ ਗਰਜ ਕੇ ਜਕਾਰੇ ਜਾ ਕੇ ਸਮਾਪਤੀ ਕਰਨ ਲੱਗਿਆ। ਸਾਰੀ ਦਿਓ ਜੀ ਸਾਥ।
ਗੱਜ ਗੱਜ ਕਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਬਰੀ ਅਕਾਲ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ,
ਰੱਖ ਲਿਓ ਬਿਰਧ ਬਾਣੇ ਦੀ ਲਾਜ।
ਚਿੱਤੋ ਗੁਪਤੋ ਸ਼ਹੀਦਾਂ ਸਿੰਘੋ
ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਬੋਲੇ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
Gurbani ਅਕਾਲ।
ਦੇਗ ਤੇਗ ਫਤਿਹ।
ਪੰਥ ਕੀ ਰਾਜ ਕਰੇਗਾ ਝੂਲ ਤੇ ਨਿਸ਼ਾਨ ਰਹੇ।
ਜੀਤ। ਖਾਲਸਾ। ਪੰਥ ਮਹਾਰਾਜ ਕੇ।